ਮੈਂ ਤਾਂ ਸਾਰੀ ਰਾਤ ਸੁੱਤੀ ਰਹੀ, ਨਾਲੇ ਮੈਂ ਦੇਖੀ ਗਈ ਮੇਰੇ ਪੁੱਤ ਨੂੰ, ਮੈਨੂੰ ਕੀ ਪਤਾ। ਜਦ ਇਹਨੇ ਕਿਹਾ ਮੈਨੂੰ, ਕਹਿੰਦੀ ਗੁਰਜੀਤ ਕਿੱਥੇ ਐ? ਮਾਂ ਉਹ ਤਾਂ ਰਾਤ ਦਾ ਨਹੀਂ ਆਇਆ ਤੀ, ਨੌ ਕੁ ਵਜੇ ਆ ਕੇ ਮੁੜ ਕੇ ਆਇਆ ਨਹੀਂ। ਮਹਾਂ ਤੇ ਮੇਰੇ ਨਾਲੇ ਪੈਂਦਾ ਤੀ, ਮੇਰੇ ਲਵੇ ਬੈਡਾਂ ਤੇ, ਅਸੀਂ ਇੱਕ ਕੰਬਲ 'ਚ ਪੈਂਦੇ ਤੇ।
ਹਾਏ ਸਾਡਾ ਢਿੱਡ ਦਵਾਈਆਂ।
ਰਾਤ ਤਾਂ ਕਦੇ ਮੈਂ ਬੈਡਾਂ ਤੇ ਇੱਧਰ, ਕਦੇ ਮੈਂ ਇੱਧਰ। ਫੋਨ ਮੈਨੇ ਦੇਖਿਆ ਨਹੀਂ ਹੈਗਾ ਵੀ ਕਾਂਸ ਤੇ ਪਿਆ ਫੋਨ। ਦੇਖੀ ਗਿਆ ਫੋਨ ਜਾਂ ਦੇਖੀ ਗਿਆ ਕਾਂਸ ਤੇ। ਮੈਨੂੰ ਆ ਰਾਤ ਨੌ ਕੁ ਵਜੇ ਬਈ, ਨੌ ਘਰੇ ਜਦ ਮੈਂ ਕਿਹਾ ਮਹਾਂ ਉਹ ਬਾਹਰ ਨੂੰ ਆ ਗਿਆ, ਉਦੋਂ ਬਾਅਦ ਨਹੀਂ ਫੇਰ ਉਹ ਆਇਆ।
ਸਵੇਰੇ ਕਿ ਰਾਤ ਨੂੰ ਜੀ? ਅੱਛਾ ਜੀ।
ਤੇ ਮੇਰੀ ਆਈਆਂ ਵੀ ਜਿਹਨੇ ਮੇਰੇ ਪੁੱਤਾਂ ਨੂੰ ਐ ਜਿਹਾ ਕੁਝ ਕਰਿਆ, ਉਹਨਾਂ ਦਾ ਬੇੜਾ ਗਰਕ ਹੋ ਜੇ।
ਧਾਹਾਂ ਮਾਰ ਰੋ ਰਹੀ ਆਪਣੇ ਪੁੱਤ ਨੂੰ ਯਾਦ ਕਰ ਰਹੀ ਇਹ ਉਹ ਨੌਜਵਾਨ ਪੁੱਤ ਦੀ ਮਾਂ ਹੈ ਜਿਸ ਦਾ ਜਿਗਰ ਦਾ ਟੁਕੜਾ ਹਮੇਸ਼ਾ ਲਈ ਉਸ ਨੂੰ ਛੱਡ ਕੇ ਤੁਰ ਗਿਆ ਹੈ। ਇਸ ਮਾਂ ਦੇ ਨੌਜਵਾਨ ਪੁੱਤ ਦੀ ਲਾਸ਼ ਪਿੰਡ ਦੇ ਗਰਾਊਂਡ 'ਚੋਂ ਸ਼ੱਕੀ ਹਾਲਾਤਾਂ 'ਚ ਲਟਕਦੀ ਮਿਲੀ ਹੈ। ਭੁੱਬਾਂ ਮਾਰ ਰੋਂਦੀ ਕੁਰਲਾਉਂਦੀ ਇਸ ਮਾਂ ਨੇ ਦੱਸਿਆ ਕਿ ਰਾਤ ਦੇ ਕਰੀਬ ਨੌਂ ਵਜੇ ਉਸ ਦਾ ਪੁੱਤ ਕੰਮ ਤੋਂ ਘਰ ਆਇਆ ਸੀ। ਕੁਝ ਸਮਾਂ ਬੈਠਣ ਤੋਂ ਬਾਅਦ ਉਹ ਬਾਹਰ ਚਲਾ ਗਿਆ, ਪਰ ਮੁੜ ਕੇ ਘਰ ਵਾਪਸ ਨਹੀਂ ਆਇਆ। ਉਹ ਸਾਰੀ ਰਾਤ ਉਸ ਦੀ ਉਡੀਕ ਕਰਦੀ ਰਹੀ। ਇਸ ਮਾਂ ਨੇ ਦੱਸਿਆ ਕਿ ਉਸ ਨੂੰ ਲੱਗਿਆ ਸੀ ਕਿ ਉਸ ਦਾ ਪੁੱਤ ਆਪਣੇ ਕਿਸੇ ਦੋਸਤ ਕੋਲ ਚਲਾ ਗਿਆ, ਇਸ ਲਈ ਉਸ ਨੂੰ ਪੁੱਤ ਦੇ ਘਰ ਆਉਣ ਦੀ ਚਿੰਤਾ ਨਹੀਂ ਹੋਈ, ਪਰ ਉਸ ਨੂੰ ਕੀ ਪਤਾ ਸੀ ਉਸ ਦਾ ਪੁੱਤ ਹੁਣ ਕਦੇ ਘਰ ਵਾਪਸ ਨਹੀਂ ਆਵੇਗਾ, ਉਸ ਦੀ ਲਾਸ਼ ਹੀ ਇਸ ਤਰੀਕੇ ਨਾਲ ਘਰ ਆਵੇਗੀ। ਇਹ ਲੂ ਕੰਡੇ ਖੜੇ ਕਰਦੀ ਘਟਨਾ ਭਵਾਨੀਗੜ੍ਹ ਦੇ ਪਿੰਡ ਮੁੰਸ਼ੀਵਾਲਾ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਖੇਡ ਸਟੇਡੀਅਮ 'ਚ ਮਾਪਿਆਂ ਦੇ ਇਸ ਸੋਹਣੇ ਸੁਨੱਖੇ ਪੁੱਤ ਦੀ ਸ਼ੱਕੀ ਹਾਲਾਤਾਂ 'ਚ ਲਟਕਦੀ ਲਾਸ਼ ਬਰਾਮਦ ਹੋਈ ਹੈ। ਇਸ ਘਟਨਾ ਤੋਂ ਬਾਅਦ ਪਿੰਡ 'ਚ ਮਾਤਮ ਪਸਰ ਚੁੱਕਾ ਹੈ। ਹੱਸਦੇ ਵਸਦੇ ਇਸ ਘਰ 'ਚ ਸੱਥਰ ਵਿਛ ਚੁੱਕੇ ਨੇ। ਹਰ ਕੋਈ ਇਹੋ ਸੋਚ ਰਿਹਾ ਕਿ ਆਖਰ ਇਹ ਭਾਣਾ ਕੀ ਵਾਪਰ ਗਿਆ। ਰੋਂਦੀ ਇਸ ਮਾਂ ਦਾ ਦੁੱਖ ਵੀ ਦੇਖਿਆ ਨਹੀਂ ਜਾ ਰਿਹਾ।
ਗੱਲ ਤਾਂ ਅੱਗੇ ਉਹਦਾ ਰਾਤ ਅੱਗੇ ਆਉਂਦਾ ਸੀ ਉਹ ਦਸ ਗਿਆਰਾਂ ਵਜੇ।
ਠੀਕ ਹੈ ਜੀ।
ਮੈਂ ਕਹਿ ਕਰਾਂ ਗੁਰਜੀਤ ਗੱਡੀ ਉਧਰ ਖੜਾਉਂਦਾ ਸੀ ਚਾਚੀ ਸਵਰਨੋਂ ਕੇ ਬਾਹਰ ਮੂਹਰੇ। ਮੈਂ ਗੁਰਜੀਤ ਗੱਡੀ ਨਾ ਲਿਆਇਆ ਕਰ ਪੁੱਤ ਤੂੰ ਓਏ, ਨਾਲੇ ਮੈਂ ਹਨੇਰੇ ਨਾ ਆਇਆ ਕਰ।
ਠੀਕ।
ਕਹਿੰਦਾ ਕੋਈ ਨਾ। ਰਾਤ ਤਾਂ ਉਹ ਨੌ ਕੁ ਵਜੇ ਆ ਗਿਆ ਸੀ ਜੀ।
ਕੀ ਕੰਮ ਕਰਦੇ ਸੀ ਜੀ ਉਹ?
ਉਹ ਕਾਲੇ ਝਾੜ ਵਾਲੇ ਮੁੰਡੇ ਨਾਲ ਲੱਗਿਆ ਹੋਇਆ ਸੀ,
ਕਾਹਦੀ ਕਿਹੜੀ ਫੈਕਟਰੀ 'ਚ?
ਜਿਹੜੇ ਗੱਠਾਂ ਜਿਹੀਆਂ ਬਣਾਉਂਦੇ ਨੇ ਮਸ਼ੀਨਾਂ ਬਈ, ਇਹ ਸਵਾਰਨ ਜਾਂਦੇ ਤੇ।
ਠੀਕ ਹੈ ਜੀ।
ਮੈਂ ਕਿਹਾ ਗੁਰਜੀਤ ਰੋਟੀ ਖਾ ਲੈ ਤੂੰ। ਕਹਿੰਦਾ ਰੋਟੀ ਮੈਂ ਖਾਨਾ। ਕਹਿੰਦਾ ਮੈਂ ਕਿਹਾ ਉਹ ਫੋਨ ਜੇ ਉਹਨੂੰ ਮੈਂ ਦੁੱਧ ਪੀਆ, ਦੁੱਧ ਪੀ ਲੈ ਪੁੱਤ। ਮੈਂ ਕਿਹਾ ਤੂੰ, ਮੈਂ ਕਿਹਾ ਮੈਂ ਤਾਂ ਪੈਂਦੀ ਆ। ਕਹਿੰਦਾ ਚੱਲ ਪੈ ਜਾ ਤੂੰ। ਕਹਿੰਦਾ ਟੀਕਾ ਟੂਕਾ ਲਵਾ ਲਈ ਤੀ ਤੈਨੇ? ਮੈਂ ਦਿਨ ਚ ਬਿਮਾਰ ਹੋ ਰਹੀ ਸੀ। ਮੈਂ ਕਿਹਾ ਹਾਂ, ਮੈਂ ਲਵਾ ਲਿਆ ਤੇ।
ਹਾਏ ਮਹਾਂ ਗੁਰਜੀਤ ਦੁੱਧ ਪੀ ਲੈ, ਰੋਟੀ ਖਾ ਲੈ। ਉਹਨੂੰ ਫੋਨ ਜੇ ਆਏ ਨੇ ਬਾਈ ਦੋ ਤਿੰਨ, ਦੋ ਤਿੰਨ ਫੋਨ ਜੇ ਆਏ, ਦੇਖੀ ਗਿਆ ਫੋਨ ਜੇ ਦੇਖੀ ਗਿਆ ਕਾਂਸ ਤੇ ਮੈਨੂੰ ਆ ਰਾਤ ਨੌ ਕੁ ਵਜੇ ਬਾਈ, ਨੌ ਘਰੇ।
ਸਵੇਰੇ ਕਿ ਰਾਤ ਨੂੰ ਜੀ? ਅੱਛਾ ਜੀ।
ਜਦ ਮੈਂ ਕਿਹਾ ਮਹਾਂ ਉਹ ਬਾਹਰ ਨੂੰ ਆ ਗਿਆ, ਉਦੋਂ ਬਾਅਦ ਨਹੀਂ ਫੇਰ ਉਹ ਆਇਆ। ਮੈਂ ਦਸ ਕੁ ਵਜੇ ਜਦ ਮੈਂ ਕਿਹਾ ਉਹਨੂੰ ਮਾਮ ਨੂੰ, ਮਾਮਾ ਮੈਨੂੰ ਗੁਰਜੀਤ ਆਇਆ ਨਹੀਂ ਹੋਏ, ਕਿੱਥੇ ਆ? ਮਹਾਂ ਕਹਿੰਦਾ ਉਧਰ ਨਾ ਵਗ ਗਿਆ ਹੋਵੇ ਉਹ ਮੁੰਡਿਆਂ ਲਵੇ, ਬੱਬੂ ਚੂੜੇ ਉਹਦੇ ਮੁੰਡੇ ਲਵੇ, ਬੱਬੂ ਤੇ ਲਵੇ। ਮੈਂ ਦਵਿੰਦਰ ਨੇ ਨਾ ਕਿਤੇ ਮੈਂ ਫੋਨ ਫਾਨ ਕਰ ਲਿਆ ਹੋਵੇ, ਮੈਂ ਉੱਥੇ ਨਾ ਵਗ ਗਿਆ ਹੋਵੇ। ਮੈਂ ਤਾਂ ਸਾਰੀ ਰਾਤ ਸੁੱਤੀ ਰਹੀ, ਨਾਲੇ ਮੈਂ ਦੇਖੀ ਗਈ ਮੇਰੇ ਪੁੱਤ ਨੂੰ, ਮੈਨੂੰ ਕੀ ਪਤਾ।
ਕਿਸੇ ਨੂੰ ਕੁਛ ਕਹਿੰਦਾ ਨੀ ਤੀ।
ਉੱਥੇ ਟੱਕਿਆ ਪਿਆ।
ਹਾਏ ਵੇ, ਉੱਥੇ ਕਿਵੇਂ
ਹਾਏ ਤਾਂ
ਸਵੇਰੇ ਤੁਹਾਨੂੰ ਕੋਈ ਸ਼ੱਕ ਦੋਸ਼ ਹੈ
ਵਗ ਗਿਆ ਬਚੜਿਓ?
ਤੜਕੇ ਆਇਆ ਇਹਦਾ ਪੋਤਾ ਮੇਰੀ ਭੈਣ ਦਾ, ਕਹਿੰਦਾ ਬੀ ਬੀਬੀ, ਮੈਂ ਕਿਹਾ ਹਾਂ।
ਹਾਏ ਹਾਏ
ਕਹਿੰਦਾ ਚਾਚੂ ਕਿੱਥੇ ਆ? ਮੈਂ ਕਿਹਾ ਉਰੀ ਹੋਣਾ ਪੁੱਤ। ਮਾਂ ਕਹਿੰਦਾ ਉਹਨੂੰ ਗਰਾਊਂਡ 'ਚ ਬੁਲਾ ਰਹੇ ਨੇ। ਮੈਂ ਕਿਹਾ ਚੱਲ ਮੁੰਡੇ ਮਾਂਡੇ ਮੈਂ ਮੈਚ ਮੂਚ ਖੇਡਦਾ ਤੀ ਉਹ, ਮੈਂ ਕਿਹਾ ਚੱਲ ਮੈਚ ਮੂਚ, ਮੈਂ ਕਿਹਾ ਜੇ ਮੀਂਹ 'ਚ ਕੌ ਕਿਹੜਾ ਮੈਚ ਕਰਾਊਗਾ। ਮੈਂ ਫੇਰ ਪੈ ਗਈ। ਜਿਆਦਾ ਭੈਣ ਆਈ ਕੂਕਾਂ ਮਾਰਦੀ, ਮੈਂ ਕੀ ਹੋ ਗਿਆ? ਮੈਂ ਕੋਲ ਚੱਲ ਉਰਾਂ ਪਰਾਂ ਵਾਲੀ ਹੋਣੀ ਕੋਈ।
ਸਾਡੀ ਦੁਨੀਆ ਲੁੱਟੀ ਗਈ।
ਹਾਏ ਜਦ ਇਹਨੇ ਕਿਹਾ ਮੈਨੂੰ, ਕਹਿੰਦੀ ਗੁਰਜੀਤ ਕਿੱਥੇ ਐ? ਮਾਂ ਉਹ ਤਾਂ ਰਾਤ ਦਾ ਨਹੀਂ ਆਇਆ ਤੀ, ਨੌ ਕੁ ਵਜੇ ਆ ਕੇ ਮੁੜ ਕੇ ਆਇਆ ਨਹੀਂ। ਮਹਾਂ ਮੈਂ ਕਿਹਾ ਉਰੀ ਤੀ, ਮਾਂ ਦੋਸਤ ਦੂਸਤਾਂ ਲਵੇ ਵਗ ਜਾਂਦਾ ਉਹ। ਮਾਂ ਹਾਏ ਹੁਣ ਤਾਂ ਮੈਂ ਫੋਨ ਕਰ ਕਰ ਵੀ ਪੁੱਛਦੀ ਤੀ, ਗੁਰਜੀਤ ਤੂੰ ਕਿੱਥੇ ਐ, ਤੂੰ ਕਿੱਥੇ ਐ? ਕਹਿੰਦਾ ਤੀ ਆ ਰਿਹਾ ਮੰਮੀ, ਅਸੀਂ ਘੰਟਾ ਲੱਗੂ।
ਹਾਏ
ਆ ਉਹਨੇ ਅਸੀਂ ਘੰਟਾ ਕੁ ਲੱਗੂ ਸਾਨੂੰ, ਅੱਧਾ ਘੰਟਾ ਲੱਗੂ।
ਠੀਕ ਹੈ ਜੀ।
ਹਾਏ
ਆ ਜਾਂਦਾ ਮੇਰੇ ਨਾਲੇ ਪੈਂਦਾ ਤੀ, ਮੇਰੇ ਲਵੇ ਬੈਡਾਂ ਤੇ, ਅਸੀਂ ਇੱਕ ਕੰਬਲ 'ਚ ਪੈਂਦੇ ਤੇ।
ਹਾਏ, ਸਾਡਾ ਢਿੱਡ ਦਵਾਈਆਂ।
ਰਾਤ ਤਾਂ ਕਦੇ ਮੈਂ ਬੈਡਾਂ ਤੇ ਇੱਧਰ, ਕਦੇ ਮੈਂ ਇੱਧਰ। ਫੋਨ ਮੈਨੇ ਦੇਖਿਆ ਨਹੀਂ ਹੈਗਾ ਵੀ ਕਾਂਸ ਤੇ ਪਿਆ ਫੋਨ। ਹਾਏ
ਸਵੇਰੇ ਤੁਹਾਨੂੰ ਕੋਈ ਸ਼ੱਕ ਸੁਭਾਅ ਹੈ ਕਿਸੇ ਤੇ, ਕੋਈ ਮਾੜਾ ਮੋਟਾ ਕੋਈ ਲੜਾਈ ਝਗੜਾ ਹੋਵੇ?
ਨਾ ਮੈਨੂੰ ਕੋਈ ਸ਼ੱਕ ਸਵਾ ਨਹੀਂ ਨਾ ਵੀ ਮੈਨੂੰ, ਮੈਂ ਕਿਉਂ ਕਹਾਂ, ਮੈਨੂੰ ਜਾਂ ਪਤਾ ਹੀ ਨਹੀਂ ਕਿਸੇ ਗੱਲ ਦਾ।
ਹੁਣ ਕੀ ਕਰਾਂਗੇ ਵੇ?
ਮੈਂ ਕਿਵੇਂ ਐ ਕਿਵੇਂ ਕਹਿ ਦਾਂ।
ਕੀ ਮੰਗ ਕਰਦੇ ਹੋ? ਇਨਸਾਫ ਦੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਏ ਇਨਸਾਫ ਦੀ ਮੰਗ ਮੇਰੀ ਆਈ ਹੈ ਵੀ ਜਿਹਨੇ ਮੇਰੇ ਪੁੱਤਾਂ ਨੂੰ ਐ ਜਿਹਾ ਕੁਝ ਕਰਿਆ ਉਹਨਾਂ ਦਾ ਬੇੜਾ ਗਰਕ ਹੋ ਜੇ।
ਇਸ ਘਟਨਾ ਨੂੰ ਲੈ ਕੇ ਪਿੰਡ 'ਚ ਸਨਸਨੀ ਫੈਲ ਚੁੱਕੀ ਹੈ। ਹਰ ਕਿਸੇ ਵੱਲੋਂ ਘਟਨਾ ਤੇ ਦੁੱਖ ਜਤਾਇਆ ਜਾ ਰਿਹਾ ਹੈ। ਪੀੜਤ ਪਰਿਵਾਰ ਲਈ ਹਰ ਇੱਕ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਘਟਨਾ ਜੀ, ਇਹ ਅਠਾਈ ਉਨੱਤੀ ਸਾਲ ਦਾ ਨੌਜਵਾਨ ਮੁੰਡਾ ਜੀ, ਗੁਰਜੀਤ ਸਿੰਘ ਇਹਦਾ ਨਾਂ ਸੀ, ਬਾਪ ਦਾ ਨਾਂ ਸੰਦਾ ਸਿੰਘ ਜੀ।
ਬਾਪ ਦਾ ਨਾਂ ਕੀ ਹੈ ਜੀ? ਠੀਕ ਹੈ ਜੀ।
ਅਤੇ ਇਹ ਸਵੇਰੇ ਪਿੰਡ ਦੇ ਕੁਝ ਬੰਦੇ ਸੈਰ ਕਰਨ ਆਏ ਸੀ। ਇਹ ਮੁੰਡੇ ਦੀ ਲਾਸ਼ ਇੱਥੇ ਲਮਕੀ ਦੇਖੀ ਗਰਾਊਂਡ ਦੇ ਵਿੱਚ ਅਤੇ ਪਿੰਡ ਨੂੰ ਪਿੰਡ ਦੇ ਸਰਪੰਚ ਨੂੰ ਦੱਸਿਆ ਗਿਆ ਵੀ ਡੈੱਡ ਬੋਡੀ ਹੈ, ਲਾਸ਼ ਲਟਕੀ ਪਈ ਹੈ ਗਰਾਊਂਡ ਦੇ ਵਿੱਚ। ਪਿੰਡ ਦੇ ਸਰਪੰਚ ਨੇ ਪੁਲਿਸ ਬੁਲਾਈ ਹੈ। ਪੁਲਿਸ ਬੁਲਾ ਕੇ ਮੁਲਾਜ਼ਮਾਂ ਨੇ ਆ ਕੇ ਲਾਸ਼ ਕਸਟਡੀ 'ਚ ਲੈ ਕੇ ਹੋਸਪਿਟਲ ਸੰਗਰੂਰ ਭੇਜਤੀ ਪੋਸਟਮਾਰਟਮ ਵਾਸਤੇ।
ਜਿਹੜੀ ਲਾਸ਼ ਹੈ ਜੀ, ਤਕਰੀਬਨ ਕੋਈ ਕੱਪੜਾ ਕੁੱਪੜਾ ਢਕਿਆ ਲੱਗਿਆ ਜਾਂ ਕੋਈ ਉਹਦੇ ਉੱਪਰ ਕੋਈ ਜ਼ਖਮ ਵਗੈਰਾ ਤਾਂ ਨਹੀਂ ਮਿਲੇਂਗੇ ਉਸ ਦੇ ਉੱਪਰ ਕੋਈ?
ਹਾਂਜੀ। ਨਹੀਂ ਸਰ, ਇੱਕ ਹੱਥ 'ਤੇ ਆਈ ਛੋਟਾ ਜਿਹਾ ਸਕ੍ਰੈਚ ਜਿਹਾ ਲੱਗਿਆ ਹੋਇਆ ਅਤੇ ਹੋਰ ਕਿਤੇ ਨਹੀਂ ਹੈਗਾ ਜੀ।
ਤੁਹਾਨੂੰ ਕੋਈ ਰੰਜਿਸ਼ਬਾਜੀ ਦਾ ਮਸਲਾ ਤਾਂ ਨਹੀਂ ਲੱਗਦਾ ਜੀ?
ਨਹੀਂ, ਇਹੋ ਜਿਹਾ ਨੌਜਵਾਨ ਤਾਂ ਹੈਗਾ ਨਹੀਂ ਤੇ ਲੜਨ ਭਿੜਨ ਵਾਲਾ, ਕੰਮ ਵਾਲਾ ਮੁੰਡਾ ਸੀ। ਜਾਂ ਆਪਾਂ ਕਹੀਏ ਵੀ ਲੜਾਈ ਵਾਲਾ ਸੀ ਜਾਂ ਨਸ਼ੇ ਵਾਲਾ ਸੀ, ਇਹੋ ਜਿਹਾ ਨੌਜਵਾਨ ਨਹੀਂ ਹੈਗਾ ਸੀ। ਵਧੀਆ ਕੰਮ ਵਾਲਾ ਮੁੰਡਾ ਸੀ, ਚੰਗਾ ਮੁੰਡਾ ਸੀ।
ਤੇ ਕੋਈ ਸ਼ੱਕ ਸਵਾ ਲੱਗਦੀ ਹੈ ਕਿਸੇ ਤੇ ਕੋਈ ਮਾੜੀ ਮੋਟੀ?
ਨਹੀਂ, ਸ਼ੱਕ ਤਾਂ ਉਹ ਉਹੀ ਗੱਲ ਆ ਗਈ, ਜਦੋਂ ਲੜਨ ਵਾਲਾ ਨਹੀਂ ਦੀ ਸ਼ੱਕ ਵੀ ਕਿਤੇ ਕਰੀਏ। ਜਾਂ ਤਾਂ ਉਹ ਬੰਦਾ ਲੜਾਕੀ ਆ ਜਾਂ ਲੋਫਰ ਆ, ਕੁਛ ਵੀ ਹੈ, ਕੰਮ ਵਾਲਾ ਮੁੰਡਾ ਸੀ।
ਅਹ ਕੀ ਮੰਗ ਕਾ- ਕਾਰਵਾਈ ਦੀ ਕੀ ਮੰਗ ਕਰਦੇ?
ਮੰਗ ਤਾਂ ਇਹ ਹੈ ਵੀ ਜੇ ਪਰਿਵਾਰ ਨੂੰ ਇਨਸਾਫ ਤੇ ਮਿਲਣਾ ਚਾਹੀਦਾ ਜੀ। ਜੇ ਕੋਈ ਦੋਸ਼ੀ ਪਾਇਆ ਵੀ ਜਾਂਦਾ, ਜਿਹੜੀ ਬਣਦੀ ਉਹ 'ਤੇ ਕਾਰਵਾਈ ਕਰੀ ਜਾਵੇ।
ਉਧਰ ਇਸ ਮਾਮਲੇ ਨੂੰ ਲੈ ਕੇ ਆਖਰ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਸਵੇਰੇ ਜੋ ਪਤਾ ਲੱਗਿਆ ਸੀਗਾ ਤੇ ਇੱਕ ਮੁੰਡਾ ਗੁਰਜੀਤ ਸਿੰਘ ਆ, ਸਨ of Shinda Singh, ਉਹਦੀ ਜੋ ਪਿੰਡ ਦਾ ਸਟੇਡੀਅਮ ਆ, ਖੇਡ ਸਟੇਡੀਅਮ, ਉਹਦੇ ਵਿੱਚ ਡੇਕ ਦੇ ਦਰੱਖਤ ਨਾਲ ਲਾਸ਼ ਲਟਕਦੀ ਸੀ। ਉਹ ਚਲੋ ਅਸੀਂ ਜਦੋਂ ਲਾਸ਼ ਲਾਹ ਲਈ, ਲਾਹ ਕੇ ਉਹ ਪੋਸਟਮਾਰਟਮ ਲਈ ਰਜਿੰਦਰ ਆਪਣੇ ਸਿਵਲ ਹਸਪਤਾਲ ਸੰਗਰੂਰ ਭੇਜਤੀ ਹੈ। ਬਾਕੀ ਜੋ ਵੀ ਡਿਊਰਿੰਗ ਇਨਵੈਸਟੀਗੇਸ਼ਨ ਤੱਥ ਸਾਹਮਣੇ ਆਉਣਗੇ ਅਤੇ ਉਹਦੇ ਹਿਸਾਬ ਨਾਲ ਉਹਦੇ 'ਤੇ ਕਾਰਵਾਈ ਹੋਊ।
ਉਮਰ ਕਿੰਨੀ ਕੁ ਸਰ ਉਹਦੀ ਪਤਾ?
ਉਹਦੀ ਨੀਅਰ ਅਬਾਊਟ ਅਠਾਈ ਕੁ ਸਾਲ।
ਮੰਦਭਾਗੀ ਇਸ ਘਟਨਾ ਨੇ ਹਰ ਇੱਕ ਦੇਖਣ ਵਾਲੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਗੁਰਜੀਤ ਸਿੰਘ ਦੀ ਮੌਤ ਪਿੱਛੇ ਦੀ ਵਜ੍ਹਾ ਅਜੇ ਤੱਕ ਸਾਹਮਣੇ ਨਹੀਂ ਆ ਸਕੀ ਹੈ। ਵੱਡਾ ਸਵਾਲ ਇਹੋ ਖੜਾ ਹੋ ਰਿਹਾ ਹੈ ਕਿ ਨੌਜਵਾਨ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ ਜਾਂ ਫਿਰ ਮੌਤ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।